ਆਹ ਵੇਖੋ, ਆਉਣ ਜਾਣ ਲਈ ਟਰਾਲੀ ਵਰਤੀ ਜਾਂਦੀ ਆ। ਆਹ ਮੁੰਡੇ ਰਹਿ ਗਏ ਸੀ। ਪਿੱਛੇ ਕਰੀਂ, ਹੋਰ ਪਿੱਛੇ ਕਰੀਂ, ਹੋਰ ਪਿੱਛੇ ਕਰ, ਪਿੱਛੇ ਕਰੋ, ਪਿੱਛੇ। ਚੜ੍ਹ, ਚੜ੍ਹ, ਚੜ੍ਹ ਜਾਓ। ਆਹ ਵੇਖੋ ਪਾਣੀ ਚਾਰ ਚੁਫੇਰੇ। ਆਹ ਵੇਖੋ। ਚਲੋ, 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 ਚਲੋ। ਵੇਖੋ ਪਾਣੀ।
ਉਹਨੂੰ ਪੁੱਛੋ ਮੁੰਡੇ ਨੂੰ ਸਵਾਲ। ਉਹ ਲਾਰ ਵਾਲਾ।
ਕਿਲਚੇ ਪਿੰਡ ਸਾਰਾ ਪਾਣੀ। ਫੜੀਂ। ਫੜ ਕੇ ਰੱਖੀਂ, ਛੱਡਣਾ ਨਹੀਂ, ਪਿੱਛੇ ਹਟ। ਆਹ ਵੇਖੋ, ਆਪਾਂ ਪਿੰਡ ਕਿਲਚਿਆਂ ਤੋਂ ਬਾਹਰ ਜਾ ਰਹੇ ਆਂ। ਪਿੱਛੇ ਵਿਖਾਈਂ ਮਾੜਾ ਜਿਹਾ ਐਨ ਪਿੰਡ ਵਾਲੇ ਪਾਸੇ ਨੂੰ। ਆਹ ਵੇਖੋ, ਇੱਧਰ ਰੱਖ, ਇੱਧਰ ਰੱਖ। ਆਹ ਵੇਖੋ ਪਾਣੀ, ਚਾਰ ਚੁਫੇਰੇ ਪਾਣੀ ਨਾਲ ਘਿਰੇ ਆ। ਟਰਾਲੀ ਤੇ ਪਹਿਲਾਂ ਆਪਾਂ ਨੂੰ ਬਾਈ ਲੈ ਗਿਆ ਸੀ, ਹੁਣ ਬਾਈ ਆਪਾਂ ਨੂੰ ਛੱਡਣ ਆ ਰਹੇ ਆ, ਕਿਉਂਕਿ ਇੱਥੇ ਤੱਕ ਪਾਣੀ, ਲੱਕ ਲੱਕ ਪਾਣੀ ਆਣਾ ਸੜਕ ਦੇ ਉੱਪਰ। ਤੇ ਇੱਥੇ ਮੇਰੇ ਭਰਾ, ਸਾਰੇ ਪਿੰਡ ਦੇ ਲੋਕ ਪਿੰਡ 'ਚ ਹੀ ਬੈਠੇ ਨੇ, ਡੰਗਰ ਵੱਛਾ ਵੀ ਉਹਨਾਂ ਦੇ ਇੱਥੇ ਹੀ ਆ। ਤੇ ਮੇਰੇ ਭਰਾ, ਜਿੰਨਾ ਹੋ ਸਕਦਾ ਹੈ ਇਹਨਾਂ ਦੀ ਮਦਦ ਕਰੋ। ਆਹ ਵੇਖੋ, ਤੁਹਾਨੂੰ ਵਿਖਾਉਣੇ ਆਪਾਂ ਗਰਾਊਂਡ ਲੈਵਲ ਤੇ। ਆਪਾਂ ਅੱਜ ਗਰਾਊਂਡ ਲੈਵਲ ਤੇ ਘਰ ਘਰ ਜਾ ਕੇ ਆਏ ਆ। ਪਸ਼ੂਆਂ ਕੋਲ ਸੁੱਕੀ ਤੂੜੀ ਤੋਂ ਇਲਾਵਾ ਹੋਰ ਕੁਛ ਨਹੀਂ ਹੈਗਾ। ਕੋਈ ਫੀਡ ਗੱਟਾ ਆ ਜਾਏ ਕਿਤੋਂ ਵੱਖਰੀ ਗੱਲ ਆ, ਕੋਈ ਗਾਠਾ ਆਏ ਅਚਾਰ ਦੀ। ਜੇ ਆ ਵੇਖੋ ਕਿੱਡੀਆਂ ਤਗੜੀਆਂ ਤਗੜੀਆਂ ਕੋਠੀਆਂ ਨੇ, ਜੋ ਪਤਾ ਨਹੀਂ ਕੀ ਬਣਨਾ ਇਹਨਾਂ ਨਾਲ। ਆ ਵੇਖੋ, ਝੋਨਿਆਂ ਦਾ ਵੇਖੋ ਕੀ ਹਾਲ ਬਣਿਆ ਪਿਆ ਏ। ਜਿੱਥੇ ਨਿਗਾਹ ਮਾਰੋ, ਜਿੱਥੇ ਤੱਕ ਨਿਗਾਹ ਮਾਰੋ, ਤਬਾਹੀ ਤਬਾਹੀ ਆ। ਵੇਖੋ ਮਾੜਾ ਵੇਖੀਂ ਧਿਆਨ ਨਾਲ, ਖੱਡਾ ਈ ਇੱਥੇ ਖੱਡਾ। ਪਾਇਲਟ ਸਾਹਿਬ, ਇੱਥੇ ਖੱਡਾ ਜੇ ਖੱਡਾ, ਅੱਗੇ ਟਰੈਕਟਰ ਬਹਿ ਗਿਆ ਸੀ। ਅੱਗੇ ਆ। ਆ ਵੇਖੋ ਹਾਲਾਤ, ਇਹ ਪਾਣੀ ਦੀ ਮਾਰ ਬੜੀ ਮਾੜੀ ਮਾਰ ਆ। ਵੇਖੋ ਕਿੰਨੇ ਕਿੰਨੇ ਸਾਲ ਨਹੀਂ ਉੱਠਦੇ ਲੋਕ। ਇਹ ਇੱਕ ਗੱਲ ਮੰਨਣੀ ਪਏਗੀ, ਲੋਕ ਕਹਿੰਦੇ ਵੀ ਵੱਡੇ ਬਾਦਲ ਦੀ ਸਰਕਾਰ 'ਚ ਪਾਣੀ ਬਹੁਤ ਘੱਟ ਆਉਂਦਾ ਸੀ। ਸਹੀ ਗੱਲ ਹੈ ਕਿ ਝੂਠ ਹੈ? ਕਹਿੰਦੇ ਵੀ ਵੱਡੇ ਬਾਦਲ ਦੀ ਸਰਕਾਰ 'ਚ ਪਾਣੀ ਫੜੀਂ ਮਾੜਾ ਜਿਹਾ। ਮੈਂ ਨਾ ਲੋਕਾਂ ਨਾਲ ਗੱਲ ਕੀਤੀ ਆ, ਵੱਡੇ ਬਾਦਲ ਦੀ ਸਰਕਾਰ 'ਚ ਕਹਿੰਦੇ ਪਾਣੀ ਬਹੁਤ ਘੱਟ ਆਉਂਦਾ ਸੀ। ਤੇ ਗੱਲ ਵੀ ਉਹਨੇ ਸਹੀ ਆ, ਮਾੜਾ ਜਿਹਾ ਵੇਰਵਾ ਕੱਢ ਕੇ ਵੇਖ ਲਓ, ਹੁਣ ਤਾਂ ਸਾਲ ਪਿੱਛੋਂ ਹੀ ਆ ਜਾਂਦਾ ਹੈ। ਉਹਦਾ ਕਾਰਨ ਇਹ ਵੀ ਉਹ ਸਿਆਸਤਦਾਨ ਬਹੁਤ ਤਕੜੇ ਸੀ, ਸੇਵਨ ਨਾਲੇ ਹੋ ਗਏ, ਫਾਟ ਹੋ ਗਏ, ਉਹਨਾਂ ਦਾ ਹਿਸਾਬ ਕਿਤਾਬ ਲਾ ਕੇ ਰੱਖਦੇ ਸੀ, ਪਾਣੀ ਪੂਣੀ ਕਾ ਕੱਢੀ ਜਾਂਦੇ ਸੀ। ਪਾਣੀ ਵੇਖੋ ਤੁਸੀਂ, ਆਹ ਵੇਖੋ, ਅਸੀਂ ਵਿੱਚ ਜਾ ਰਹੇ ਹਾਂ ਪਾਣੀ ਦੇ। ਜਿੱਧਰ ਨਿਗਾਹ ਮਾਰ ਲਓ, ਪਾਣੀ, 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 ਇੱਕੋ ਹੀ ਗੱਲ, ਮਾਰ ਮਾਰ ਪਾਣੀ ਦੀ ਆ। ਵੇਖੋ, ਆਹ ਵੀ ਘਰ ਵਿਚਕਾਰ ਘਿਰੇ ਪਏ ਨੇ, ਸਾਰੇ ਪਾਸੇ ਪਾਣੀ ਪਾਣੀ ਆ। ਪੁੱਤਾਂ ਵਾਂਗੂੰ ਪਾਲੀ ਫਸਲ ਵੇਖ ਲਓ, ਬਰਬਾਦ ਹੋ ਗਈ ਸਾਰੀ।